ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਜਗਜੀਤ ਸਿੰਘ, ਮੇਰੇ ਸਤਿਕਾਰਯੋਗ ਕੈਪਟਨ ਜਸਪਾਲ ਸਿੰਘ ਜੀ, ਕੈਪਟਨ ਜਸਵੰਤ ਸਿੰਘ ਸਾਹਿਬ ਜੀ, ਲੈਫਟੀਨੈਂਟ ਭੋਲਾ ਸਿੰਘ ਸਾਹਿਬ ਜੀ, ਸੂਬੇਦਾਰ ਮੇਜਰ ਕਰਨਵੀਰ ਸਾਹਿਬ ਜੀ, ਛੇ ਸਿਖਲਾਈ ਕਾਲੀ ਧਾਰ ਦੇ ਅਸੀਂ ਸਾਰੇ ਮੈਂਬਰ ਹਾਂ, ਜੋ ਕਿ ਇਸ ਤੋਂ ਉਪਰੰਤ ਸਾਡੇ ਕੈਪਟਨ ਗੁਰਦੀਪ ਸਿੰਘ ਜੀ, ਸਰਪੰਚ ਪਿੰਡ ਚਮਿੰਡਾ ਦੇ ਵਸਨੀਕ ਹਨ। ਅਸੀਂ ਸਭ ਹਾਜ਼ਰ ਹਾਂ ਤੇ ਅੱਜ ਇਹ ਟੀਮ ਕਾਲੀ ਧਾਰ ਪਲਟਨ ਦੀ, ਛੇ ਸਿਖਲਾਈ ਕਾਲੀ ਧਾਰ ਪਲਟਨ ਦੀ ਟੀਮ ਹੈ, ਜੋ ਕਿ ਅੱਜ ਸਮੇਂ ਤੋਂ ਸਮਾਂ ਕੱਢ ਕੇ ਅੱਜ ਭਾਈ ਮੁਖਤਿਆਰ ਸਿੰਘ ਜੀ, ਜੋ ਕਿ 71 ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਕਰਕੇ ਪਰਿਵਾਰ ਵਿੱਚ ਸਹੀ ਸਲਾਮਤ ਪਹੁੰਚੇ ਹਨ ਤੇ ਪਰਿਵਾਰ ਵਿੱਚ ਆਪਦਾ ਵਧੀਆ ਪਰਿਵਾਰ ਨੂੰ ਚਲਾ ਰਹੇ ਹਨ ਅਤੇ ਹੁਣ ਇਹਨਾਂ ਦੇ ਵਾਸਤੇ ਇਹ ਟੀਮ ਜੋ ਐਕਸ ਸਰਵਿਸਮੈਨ ਸਾਰੇ ਮੈਂਬਰ ਪਹੁੰਚੇ ਹਨ, ਤੇ ਉਹ ਅੱਜ ਮੁਖਤਿਆਰ ਸਿੰਘ ਦੇ ਉਹਨਾਂ ਦੇ ਮੁਖ ਵਿੱਚੋਂ ਉਹਨਾਂ ਦੇ ਕੀਤੇ ਹੋਏ ਉਸ ਟਾਈਮ ਦੇ ਜੋ ਹੌਸਲੇ ਸੀਗੇ ਲੜਾਈ ਦੇ ਵਿੱਚ, 71 ਲੜਾਈ ਦੇ ਵਿੱਚ, ਉਹ ਆਪਣੇ ਆਪਣੇ ਮੋਰ ਮਕਾਨ ਤੋਂ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੁਖਤਿਆਰ ਸਿੰਘ।
ਹਾਂਜੀ।
ਕਿੰਨਾ ਸੀ ਤੁਹਾਡਾ ਨੰਬਰ, ਕਿੰਨਾ ਸੀ, ਉਹ ਦੱਸੋ ਪਹਿਲਾਂ।
ਨੰਬਰ 4445124।
4455124। ਠੀਕ ਹੈ ਜੀ।
ਇੱਥੇ ਲੈ ਜਾਓ 2 ਮਿੰਟ।
ਕੋਈ ਨੀ, ਕੋਈ ਨੀ, ਕੋਈ ਨੀ।
ਨਹੀਂ, ਕੋਈ ਨਹੀਂ, ਲੈ ਜਾਓ। ਕੋਈ ਨਹੀਂ।
ਫੋਟੋ ਆ ਗਈ, ਕੋਈ ਨਹੀਂ।
ਨੈਕ ਪੈਨਸ਼ਨ ਹੈ ਨਾ?
ਨਹੀਂ ਸੀ, ਸਿਪਾਹੀ ਮੈਂ।
ਸਿਪਾਹੀ।
ਹਾਂ, ਸਿਪਾਹੀ ਪੈਨਸ਼ਨ।
ਸਿਪਾਹੀ ਮੁਖਤਿਆਰ ਸਿੰਘ।
ਮਤਲਬ ਤੁਸੀਂ ਸ਼ੁਰੂ ਤੋਂ ਜਿਹੜੇ ਬਜ਼ੁਰਗ ਸੀ ਆਪਣੇ, ਉਹ ਇਸ ਪਿੰਡ ਦੇ ਵਿੱਚ ਹੀ ਰਹਿੰਦੇ ਸੀ?
ਹਾਂਜੀ। ਇਸੇ ਪਿੰਡ।
ਠੀਕ ਹੈ ਜੀ, ਬਹੁਤ ਵਧੀਆ। ਤੁਸੀਂ ਕਦੋਂ, ਕਿਹੜੇ ਸੰਨ ਦੇ ਵਿੱਚ ਭਰਤੀ ਹੋਏ ਫਿਰ?
ਸੰਨ 65।
ਸੰਨ 65 ਚ।
14 12, ਨਾ 14, ਨਾ 12, 13 12 65।
13/12/65। ਉਦੋਂ ਤੱਕ ਮਤਲਬ ਜਿਹੜੀ ਹੈ 1965 ਦੀ ਲੜਾਈ ਹੈ, ਉਹ ਖਤਮ ਹੋ ਗਈ ਸੀ?
ਹਾਂਜੀ, ਹਾਂ, ਖਤਮ ਹੋ ਗਈ।
ਠੀਕ ਹੈ ਜੀ।
ਤੇ ਲੜਾਈ ਤਾਂ ਨੌਵੇਂ ਮਹੀਨੇ 'ਚ ਹੀ ਖਤਮ ਹੋ ਗਈ।
ਹਾਂਜੀ ਹਾਂਜੀ।
ਅਸੀਂ 12ਵੇਂ ਮਹੀਨੇ 'ਚ ਸ਼ੁਰੂ ਕਰੀਏ।
ਹਾਂਜੀ ਸਾਹਿਬ। ਵੀ ਤੁਸੀਂ ਜਿਹੜੀ ਹੁਣ 1971 ਦੀ ਲੜਾਈ ਦੀ ਗੱਲ ਕਰਦੇ ਆ, ਵੀ ਉਹ ਤੁਸੀਂ ਕਿੱਥੇ ਲੜੀ ਸੀ?
ਪਹਿਲਾਂ ਦੱਸਣਾ ਹੀ ਪਊ। ਪਹਿਲਾਂ ਦੱਸਣਾ ਪਊ ਵੀ ਈਆਰਈ 33 ਨੰਬਰ ਪਰ।
ਹਾਂ ਹਾਂ, ਸਾਰਾ ਕੁਝ
ਨਹੀਂ, ਕੋਈ ਨਾ, ਤੁਸੀਂ ਜਿਵੇਂ ਵੀ ਸੀਗੇ ਉਵੇਂ ਦੱਸ ਦਿਓ।
ਉਹਦੇ ਵਿੱਚ ਆਇਆ ਨਾ, ਜਿਵੇਂ ਹੁਣ ਤੁਸੀਂ ਮੰਨ ਲਓ ਆਪਾਂ 71 ਦੀ ਲੜਾਈ ਲੜੀ ਆ, ਹਨਾ, ਪਲਟਨ ਨੇ ਤਾਂ ਆਪਣੇ ਨੇ ਢਾਕਾ 'ਚ ਲੜੀ।
ਹਾਂ।
ਹਾਂਜੀ।
ਪਰ ਤੁਸੀਂ ਕਹਿੰਦੇ ਹੋ ਵੀ ਮੈਂ ਈਆਰਈ ਤੇ ਸੀ।
ਮੈਂ ਈਆਰਈ।
ਹਾਂਜੀ, ਉਹ ਦੱਸੋ ਵੀ ਤੁਸੀਂ ਈਆਰਈ ਕਿੱਥੇ ਸੀਗੇ ਤੇ ਕੀ ਕੁਛ?
ਮੈਂ 33 ਨੰਬਰ ਬ੍ਰਿਗੇਡ ਸੀ।
ਹਾਂਜੀ।
ਤੇ ਪਹਿਲਾਂ ਜੋਲ ਕੈਂਪ ਧਰਮਸ਼ਾਲਾ ਸੀ। ਇੱਥੋਂ ਆਰਡਰ ਮਿਲ ਗਏ ਇਹਨਾਂ ਨੂੰ ਲੜਾਈ ਦੇ, ਅਸੀਂ ਚਲੇ ਗਏ ਸਵਰਨਕੋਟ। ਸਵਰਨਕੋਟ ਤੋਂ ਫਿਰ ਆਰਡਰ ਮਿਲ ਗਏ, ਅਸੀਂ ਭਿੰਬਰ ਗਲੀ ਨੂੰ ਚੜ੍ਹ ਗਏ। ਭਿੰਬਰ ਗਲੀ ਤੋਂ ਚੜ੍ਹੇ ਜਦ ਜਾ ਕੇ ਅੰਦਰ ਹੋਏ, ਗੋਲੇ ਚੱਲਦੇ ਸੀ। ਗੋਲੇ ਚੱਲਦੇ ਚੱਲਦੇ ਸਾਨੂੰ ਆਰਡਰ ਮਿਲ ਗਏ ਵੀ ਗੱਡੀਆਂ ਛੱਡ ਦਿਓ। ਅਸੀਂ ਛੱਡ ਕੇ ਪੋਜੀਸ਼ਨ 'ਤੇ ਹੋ ਗਏ। ਗੋਲਾ ਆਇਆ, ਸ਼ੈਲਿੰਗ ਲੱਗੀ। ਸ਼ੈਲਿੰਗ ਲੱਗੀ, ਬੁੱਲ੍ਹ ਪਾਟ ਗਿਆ, ਖੋਪੜੀ 'ਚ ਵੀ ਲੱਗੀ, ਗਲਾ ਗਲ 'ਚ ਵੜ ਗਿਆ, ਖੂਨ ਬੰਦ ਹੋ ਗਿਆ।
ਕਈ ਵਾਰ ਹੁੰਦਾ ਆਪਾਂ ਹੱਥ ਲਾ ਕੇ ਵੀ ਦੱਸ ਸਕਦੇ ਹਾਂ ਵੀ ਇੱਥੇ ਵੱਜੀ ਸੀ ਆਪਾਂ, ਹੈ ਨਾ, ਹੱਥ ਲਾ ਕੇ ਵੀ ਦੱਸ ਸਕਦੇ।
ਹਾਂ, ਆਹ ਸੀ ਇਹ ਜਗ੍ਹਾ 'ਤੇ ਵੱਜੀ ਆ, ਖੋਪੜੀ 'ਤੇ ਵੱਜੀ। ਉਦੋਂ ਬਾਅਦ ਮੇਰਾ ਜਿਹੜਾ ਗਨਰ 2 ਸੀ ਦਰਸ਼ਨ ਸਿੰਘ, ਉਹਨੇ ਮੈਨੂੰ ਦੇਖਿਆ ਵੀ ਇਹ ਮਰ ਗਿਆ ਜਾਂ ਕੀ ਹੋ ਗਿਆ। ਉਹ ਦੇਖਣ ਲੱਗਿਆ ਤਾਂ ਮੇਰੇ ਗਲ 'ਚ ਖੂਨ ਰੁਕਿਆ ਆਇਆ। ਜਦੋਂ ਮੈਨੂੰ ਆਲਾ ਦੁਆਲਾ ਦੇਖਣ ਲੱਗਿਆ, ਮੈਂ ਉਹਦੀ ਬਾਂਹ ਫੜ ਲਈ। ਉਹਨੇ ਬਾਂਹ ਫੜੀ ਤੋਂ ਉਹਨੂੰ ਦੱਸਿਆ ਇਸ਼ਾਰੇ ਨਾਲ, ਮੇਰੇ ਦੰਦਲ ਪਈ। ਫਿਰ ਉਹਨੇ ਮੇਰੇ ਕੜਾ ਖੋਲ੍ਹਿਆ, ਫਿਰ ਮੇਰੇ ਬੁੱਲ੍ਹ ਵੀ ਵੱਢੇ ਗਏ। ਜਿਹੜਾ ਮੇਰੇ ਅੰਦਰ ਗਲੇ 'ਚ ਖੂਨ ਸੀ, ਉਹਦੇ ਸਾਰਾ ਉਹਦੀ ਵਰਦੀ 'ਤੇ ਜਾ ਪਿਆ। ਉਦੋਂ ਬਾਅਦ ਚੱਕਿਆ, ਹੌਸਪੀਟਲ ਮੈਂ ਆ ਗਿਆ। ਮੈਨੂੰ ਕੋਈ ਪਤਾ ਨਹੀਂ। ਰਜੌਰੀ ਹੌਸਪੀਟਲ ਦੇ ਵਿੱਚ 6-7 ਦਿਨ ਰਹੇ।
ਅੱਛਾ, ਤੇ ਇਹਦਾ ਮਤਲਬ ਵੀ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਜਦੋਂ ਈਆਰਈ ਤੇ ਤੁਸੀਂ ਹੈਗੇ ਸੀਗੇ ਤੇ ਉਹਨਾਂ ਨੂੰ ਆਰਡਰ ਮਿਲ ਗਿਆ ਵੀ ਭੰਬਰ ਗਲੀ ਦੇ ਵਿੱਚ ਤੁਸੀਂ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਦੋਂ ਤੁਸੀਂ ਉੱਥੇ ਹੀ ਜਾ ਹੀ ਰਹੇ ਸੀ ਤੇ ਬੰਬਾਰਮੈਂਟ ਸ਼ੁਰੂ ਹੋ ਗਈ।
ਹਾਂ,
ਤਾਂ ਜਿਸ ਤਰ੍ਹਾਂ ਇੱਕ ਗੋਲਾ ਦੁਸ਼ਮਣ ਦੇ ਵਾਲੇ ਪਾਸਿਓਂ ਆਇਆ ਤੇ ਤੁਹਾਡੇ ਉੱਤੇ ਸ਼ੈਲਿੰਗਾਂ ਲੱਗੀਆਂ ਉਹਦੀਆਂ।
ਹਾਂਜੀ।
ਤੇ ਇੱਕ ਤਾਂ ਜਿਹੜਾ ਮਤਲਬ ਖੋਪੜੀ 'ਚ ਵੀ ਗੋਲੀ ਲੱਗੀ, ਸ਼ੈਲਿੰਗਾਂ ਲੱਗੀਆਂ, ਇਸ ਤੋਂ ਬਾਅਦ ਦੇ ਵਿੱਚ ਬੁੱਲ੍ਹ 'ਚ ਲੱਗੀ, ਗਲੇ 'ਚ ਲੱਗੀ।
ਹਾਂਜੀ। ਹਾਂਜੀ। ਹਾਂਜੀ।
ਤੇ ਖੂਨ ਜਿਹੜਾ ਅੰਦਰ ਅੰਦਰ ਇਕੱਠਾ ਹੋ ਗਿਆ। ਤੇ ਜਿਹੜਾ ਤੁਹਾਡਾ ਗਨਰ 2 ਸੀ, ਉਹਨੇ ਜਦੋਂ ਦੇਖਿਆ ਤੇ ਉਦੋਂ ਤੁਸੀਂ ਉਹਦੀ ਬਾਂਹ ਫੜੀ, ਉਹ ਤੋਂ ਪਤਾ ਲੱਗਾ ਕਿ ਮਤਲਬ ਵੀ ਉਹਨੂੰ ਪਤਾ ਲੱਗਾ ਵੀ ਇਹ ਹਜੇ ਵੀ ਇਹਨਾਂ ਦੇ ਸਾਹ ਚੱਲਦੇ ਆ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਬੇਹੋਸ਼ ਹੋ ਗਏ, ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਸੀਂ ਕਿਹੜੀ ਜਗ੍ਹਾ ਚਲੇ ਗਏ।
ਬੈਂਕ 'ਚ ਬੰਦ ਆ।
ਠੀਕ ਹੈ ਜੀ। ਫਿਰ ਹਸਪੀਟਲ ਦੇ ਵਿੱਚ ਕਿੰਨੀ ਦੇਰ ਰਹੇ ਤੁਸੀਂ?
ਹੌਸਪੀਟਲ 'ਚ ਮੈਂ 13-14 ਦਿਨ।
ਮੈਂ ਰੈਂਕ
ਅੱਛਾ ਜੀ, ਠੀਕ ਹੈ। ਹਸਪੀਟਲ ਦੇ ਵਿੱਚ 13-14 ਦਿਨ ਰਹਿਣ ਤੋਂ ਬਾਅਦ ਦੇ ਵਿੱਚ ਫਿਰ ਟ੍ਰੀਟਮੈਂਟ ਹੋਇਆ ਤੁਹਾਡਾ?
ਫਿਰ ਉਹ ਠੀਕ ਹੋ ਗਏ।
ਅੱਛਾ।
ਫਿਰ ਬ੍ਰਿਗੇਡ ਹੈੱਡਕੁਆਟਰ ਜ਼ਿਆਦਾ ਚੱਕ ਆ ਗਿਆ, ਫਿਰ ਉੱਥੇ ਆ ਗਏ।
ਠੀਕ ਹੈ ਜੀ।
ਹਾਂ।
ਹੁਣ ਤੁਹਾਨੂੰ ਕੋਈ ਉਹਦੀ ਤਕਲੀਫ ਹੈਗੀ ਹੈ ਕਿਸੇ ਚੀਜ਼?
ਨਾ, ਕੋਈ ਤਕਲੀਫ।
ਠੀਕ ਹੈ ਜੀ। ਇਹ ਤੁਹਾਡੇ ਕੋਲ ਉਦੋਂ ਕਿਹੜਾ ਹਥਿਆਰ ਸੀਗਾ? ਕਿਉਂਕਿ ਤੁਹਾਡੇ ਨਾਲ ਗਨਰ 2 ਸੀ।
ਗਨਰ 1 ਸੀ ਮੈਂ।
ਗਨਰ 1। ਮਤਲਬ ਕਿਹੜੀ ਗਨ ਕਿਹੜੀ ਸੀ?
LMG।
LMG 1।
ਹਾਂਜੀ।
ਠੀਕ ਹੈ ਜੀ। ਤੁਹਾਡੇ ਨਾਲ ਤੇ ਹੋਰ ਵੀ ਜਵਾਨ ਹੋਣਗੇ ਕਈ?
ਸੀਗੇ ਕਈ।
ਉਹਨਾਂ ਦਾ ਕੋਈ ਯਾਦ ਆ ਰਿਹਾ ਨਾਂ, ਕਿਸੇ ਦਾ ਯਾਦ ਆਉਂਦਾ ਹੋਵੇ?
ਯਾਦ ਇੱਕ ਦਰਸ਼ਨ ਸਿੰਘ ਸੀ, ਹੁਣ ਕਈ ਵਾਰੀ ਭੁੱਲ ਭੱਲ ਵੀ ਗਏ।
ਹਾਂਜੀ, ਹਾਂਜੀ।
ਕਿਉਂ?
ਉਹ ਆਪਣੀ ਪਲਟਨ ਦੇ ਸੀਗੇ ਦਰਸ਼ਨ ਸਿੰਘ ਜਾਂ ਕਿਸੇ ਹੋਰ ਪਲਟਨ ਦੇ?
ਹੋਰ ਪਲਟਨ ਦੇ।
ਹੋਰ ਪਲਟਨ ਦੇ।
ਠੀਕ ਹੈ ਜੀ।
ਹਾਂ, ਉੱਥੇ ਕਿਉਂ ਥੋੜ੍ਹਾ ਚਿਰ ERE ਦੇ ਵਿੱਚ ਉਹ ਹੁੰਦਾ, ਚਾਰ ਦਿਨ ਇੱਥੇ ਇਕੱਠੇ ਰਹਿ ਗਏ, ਚਾਰ ਦਿਨ ਕਿਸੇ ਪਾਸੇ ਡਿਊਟੀ ਨਿਕਲ ਗਈ।
ਬਿਲਕੁਲ ਸਹੀ।
ਜਦੋਂ ਅਦਲਾ ਬਦਲੀ ਹੋਈ ਜਾਂਦੀ ਹੈ, ਨਹੀਂ ਪਤਾ ਲੱਗਦਾ।
ਹਾਂਜੀ, ਹਾਂਜੀ, ਹਾਂਜੀ।
ਪਲਟਨ ਤਾਂ ਆਪਣਾ ਘਰ ਹੁੰਦਾ ਜੀ।
ਪਲਟਨ ਦੇ
ਵਿੱਚ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਜ਼ਿਆਦਾਤਰ।
ਪਲਟਨ ਦੇ ਵਿੱਚ
ਫਿਰ ਜਦੋਂ NCC ERE ਵਗੈਰਾ ਬੰਦਾ ਜਾਂਦਾ।
ਕਿੰਨੀ ਕੁ ਨੌਕਰੀ ਕਰਕੇ ਆਏ ਫਿਰ ਤੁਸੀਂ? ਨੌਕਰੀ ਕਿੰਨੀ?
ਨੌਕਰੀ 15 ਸਾਲ।
15 ਸਾਲ। ਕਦੋਂ ਆਏ ਸੀ ਪੈਨਸ਼ਨ?
ਸੰਨ 81 ਦੇ ਪਹਿਲੇ ਮਹੀਨੇ ਪਹਿਲੀ ਤਰੀਕ ਨੂੰ ਆਊਟ ਹੋ ਗਿਆ ਸੀ।
ਅੱਛਾ।
1981 ਦੇ ਵਿੱਚ।
ਹਾਂਜੀ, 44 ਸਾਲ।
ਇਹ ਹੈ ਜੀ ਮੁਖਤਿਆਰ ਸਿੰਘ ਸਾਹਿਬ। ਅਸੀਂ ਤਾਂ ਇਹਨਾਂ ਨੂੰ ਸਾਹਿਬ ਹੀ ਕਹਾਂਗੇ ਕਿਉਂਕਿ ਅਸੀਂ ਇਹਨਾਂ ਕੋਲੋਂ ਜਵਾਨ ਗਏ ਸੀ। ਇਹ ਉਸ ਟਾਈਮ ਤੇ ਜਦੋਂ ਮੈਂ ਰਿਕਰੂਟ ਗਿਆ ਪਲਟਨ ਦੇ ਵਿੱਚ, ਤੇ ਉਸ ਟਾਈਮ ਤੇ ਅਲਫਾ ਕੰਪਨੀ ਦੇ ਵਿੱਚ 3 ਪਲਟੂਨ ਦੇ ਵਿੱਚ ਹੁੰਦੇ ਸੀ ਸਿਪਾਹੀ ਮੁਖਤਿਆਰ ਸਿੰਘ। ਅਸੀਂ ਇਹਨਾਂ ਕੋਲੇ ਰਹੇ ਹਾਂ, ਬੜਾ ਵਧੀਆ ਇਹਨਾਂ ਨੇ ਸਾਨੂੰ ਗਾਈਡ ਕੀਤਾ ਔਰ ਇਹਨਾਂ ਨੇ ਸਮਝਾਉਣਾ ਵੀ ਨੌਕਰੀ ਕਰਨ ਦਾ ਤਰੀਕਾ, ਉਹ ਤਰੀਕਾ ਜਿਹੜਾ ਅੱਜ ਇਹਨਾਂ ਦਾ ਮਤਲਬ ਅਸੀਂ ਫਾਲੋ ਕੀਤਾ। ਉਹ ਫਾਲੋ ਕਰਨ ਤੋਂ ਬਾਅਦ ਅਸੀਂ ਮਤਲਬ ਜਿਹੜਾ ਕਿ ਟਾਈਮ ਟੂ ਟਾਈਮ ਆਪਣਾ ਸ਼ਾਰਟ ਪ੍ਰਮੋਸ਼ਨ ਦੇ ਵਿੱਚ ਵੀ ਆਏ ਔਰ ਆਪਣਾ ਰੈਂਕ ਵੀ ਲਿਆ, ਸਾਰਾ ਕੁਝ ਕੀਤਾ। ਉਹ ਬਦੌਲਤ ਇਹਨਾਂ ਬਜ਼ੁਰਗਾਂ ਦੀ, ਕਿਉਂਕਿ ਜਿਹੜੇ ਬਜ਼ੁਰਗ ਸੀ ਸਾਨੂੰ ਗਾਈਡ ਕਰਨ ਵਾਲੇ ਸੀ। ਜਿਹਨੂੰ ਕਹਿੰਦੇ ਆ ਵੀ ਇੱਕ ਉਸਤਾਦ ਤਕੜਾ ਹੋਵੇ, ਗਾਈਡਰ ਤਕੜਾ ਹੋਵੇ, ਤਾਂ ਜਿਹੜੇ ਉਹਦੇ ਗਾਈਡ ਕਰੇ ਹੋਏ ਜਵਾਨ ਨੇ ਉਹ ਵੀ ਤਕੜੇ ਹੁੰਦੇ। ਇਹ ਚੀਜ਼ਾਂ ਇਹਨਾਂ ਦੀਆਂ ਬਹੁਤ ਵਧੀਆ ਲੱਗਦੀਆਂ ਸੀ। ਔਰ ਜਦੋਂ ਅਸੀਂ ਇਕੱਠੇ ਇਹਨਾਂ ਦੀ ਰੋਟੀ ਵੀ ਅਸੀਂ ਲੈ ਕੇ ਆਉਣੀ, ਇਕੱਠੇ ਬੈਠਣਾ, ਇਕੱਠੇ ਬੈਠਣਾ, ਉੱਠਣਾ, ਖੜ੍ਹਨਾ, ਸਾਰੇ ਕੰਮ ਅਸੀਂ ਇਕੱਠੇ ਕਰਨੇ। ਬੜਾ ਵਧੀਆ ਮਾਹੌਲ ਸੀ ਉਦੋਂ। ਪਲਟਨ ਦਾ ਵੀ ਮਾਹੌਲ ਬਹੁਤ ਵਧੀਆ ਸੀ। ਉਦੋਂ ਆਪਣੇ ਹੁੰਦੇ ਸੀ ਕੰਪਨੀ ਕਮਾਂਡਰ, ਹੈ ਨਾ,
ਗਣਪਤੀ ਸਾਹਿਬ।
ਪੀ ਕੇ ਕਪੂਰ ਸਾਹਿਬ ਹੁੰਦੇ ਸੀ।
ਪੀ ਕੇ ਕਪੂਰ ਪਹਿਲਾਂ,
ਪਹਿਲਾਂ ਗਣਪਤੀ ਸਾਹਿਬ। ਗਣਪਤੀ ਸਾਹਿਬ ਹੁੰਦੇ ਸੀ, ਫਿਰ ਕਪੂਰ ਸਾਹਿਬ ਹੁੰਦੇ ਸੀ, ਹੈ ਨਾ?
ਫਿਰ ਗੁਰਦੀਪ ਆ ਗਿਆ, ਉਸ ਤੋਂ ਪਹਿਲਾਂ ਗੁਰਦੀਪ ਸੀ।
ਪਹਿਲਾਂ ਗੁਰਦੀਪ ਸੀ, ਉਸ ਤੋਂ ਪਹਿਲਾਂ ਗੁਰਦੀਪ ਸੀ।
ਇਹਦਾ ਮਤਲਬ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਅੱਜ ਚਵਿੰਡਾ ਪਿੰਡ ਦੇ ਵਿੱਚ ਕਾਲੀ ਧਾਰ ਬਟਾਲੀਅਨ ਦੀਆਂ ਤਿੰਨ ਪੀੜ੍ਹੀਆਂ ਬੈਠੀਆਂ।
ਤਿੰਨ ਪੀੜ੍ਹੀਆਂ ਬੈਠੀਆਂ।
ਜਿਸ ਤਰ੍ਹਾਂ ਕਿ ਕੈਪਟਨ ਜਸਪਾਲ ਸਿੰਘ ਸਾਹਿਬ ਹੈ, ਉਹ ਮੁਖਤਿਆਰ ਸਿੰਘ ਸਾਹਿਬ ਦੇ ਕੋਲੇ ਬਿਲਕੁਲ ਨਵੇਂ ਬੱਚੇ ਗਏ ਸੀ ਤੇ ਅਸੀਂ ਕੈਪਟਨ ਜਸਪਾਲ ਸਾਹਿਬ ਕੋਲੇ ਬਿਲਕੁਲ ਨਵੇਂ ਬੱਚੇ ਗਏ ਸੀ ਤੇ ਅੱਜ ਬਟਾਲੀਅਨ ਦੇ ਵਿੱਚ ਜਿਹੜੇ ਸਾਡੇ ਬੱਚੇ ਆ, ਉਹ ਜਾ ਰਹੇ ਆ। ਤਾਂ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਕਾਲੀ ਧਾਰ ਬਟਾਲੀਅਨ ਦਾ ਜਿਹੜਾ ਇਤਿਹਾਸ ਹੈ, ਉਹ ਟਾਈਮ ਟੂ ਟਾਈਮ, ਦਰਜਾ ਬ ਦਰਜਾ, ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੇ ਦੂਜੀ ਪੀੜ੍ਹੀ ਤੋਂ ਤੀਜੀ ਪੀੜ੍ਹੀ ਦੇ ਵਿੱਚ ਜਿਹੜਾ ਉਹ ਹੈ ਜਾ ਰਿਹਾ, ਵਿਚਰ ਰਿਹਾ। ਤੇ ਨਵੇਂ ਬੱਚਿਆਂ ਤੇ ਵੀ ਸਾਨੂੰ ਬੜਾ ਫਖਰ ਹੈ ਕਿ ਉਹਨਾਂ ਨੇ ਆਪਣੇ ਬਜ਼ੁਰਗਾਂ ਦਾ ਜਿਹੜਾ ਇਤਿਹਾਸ ਆ, ਉਹਨੂੰ ਸੰਭਾਲ ਕੇ ਰੱਖਿਆ। ਅੱਜ ਵੀ ਕਾਲੀ ਧਾਰ ਬਟਾਲੀਅਨ ਜਿੱਥੇ ਚਲੀ ਜਾਂਦੀ ਹੈ ਤਾਂ ਉਸ ਜਗ੍ਹਾ ਦੇ ਉੱਤੇ ਉਹ ਆਪਣੀ ਨਵੀਂ ਛਾਪ ਛੱਡ ਕੇ ਆਉਂਦੀ ਹੈ, ਇੱਕ ਮਕਾਮ ਆਪਣਾ ਬਣਾ ਕੇ ਆਉਂਦੀ ਹੈ ਬਟਾਲੀਅਨ।
ਸੌ
ਇਹ ਸਾਡੇ ਸਾਰਿਆਂ ਵਾਸਤੇ ਬੜੀ ਫਖਰ ਦੀ ਗੱਲ ਹੈ। ਮੇਰਾ ਖਿਆਲ ਇੱਕ ਵਾਰੀ ਕਾਲੀ ਧਾਰ ਬਟਾਲੀਅਨ ਦੇ ਨਾਂ ਤੇ ਤਾੜੀ ਜ਼ਰੂਰ ਮਾਰਨੀ ਚਾਹੀਦੀ ਹੈ।
ਕਾਲੀ ਧਰ ਕਿਉਂ ਨਾਂ ਪਿਆ ਜੀ?
ਇੱਕ ਸੰਨ 65 ਦੇ ਵਿੱਚ ਜਿਹੜੀ ਇਹ ਸੁੰਦਰਬਣੀ ਆ, ਇਹ ਸੁੰਦਰਬਣੀ ਰਹਿੰਦੇ ਸੀ ਪਲਟਣ। ਉਦੋਂ ਗਾਹਾਂ ਸਾਹਮਣੇ ਕਾਲੀ ਧਾਰ, ਉਹ ਪਹਾੜੀ ਆ ਜਿਹੜੀ, ਉਹਦੇ ਵਿੱਚੋਂ ਜਾਂ ਬੱਦਲ ਨਿਕਲਦਾ ਕਾਲਾ ਹੀ ਨਿਕਲਦਾ। ਉਹ ਉੱਥੇ ਲੜਾਈ ਲੜੀ ਸੀ। ਲੜਾਈ ਲੜੀ ਉਹਨਾਂ ਨੇ ਬਿਗਲ ਵਜਾ ਕੇ,
ਸਨ 65 ਦੀ ਲੜਾਈ।
65 ਦੀ
ਸੰਨ 65 ਦੇ ਵਿੱਚ ਲਲਕਾਰ ਕੇ ਲੜੇ ਆ ਉੱਥੇ ਫਿਰ।
ਔਰ ਪਹਾੜੀ ਦੇ ਉੱਤੇ ਜਿੱਤ ਵੀ ਪ੍ਰਾਪਤ ਕੀਤੀ।
ਪਲਟਣ ਨੂੰ ਵੀ ਸਿਰਫ 2 ਸਾਲ ਹੀ ਹੋਏ ਸੀ ਉਸ ਟਾਈਮ ਤੇ।
ਬਾਹਲੀ।
ਪਲਟਨ ਨੂੰ ਬੈਟਲ ਹੋਨਰ ਮਿਲਿਆ।
ਬੈਠ ਮਿਲਿਆ, ਉਹ 2 ਸਾਲ ਦੀ ਖੜੀ ਹੋਈ ਸੀ, 63 ਖੜੀ ਹੋਈ ਆ।
ਉਹਨਾਂ ਨੂੰ ਮਿਲਿਆ ਜੀ।
ਹਾਂ।
ਹਾਂਜੀ ਮੁਖਤਿਆਰ ਸਿੰਘ ਜੀ, ਗੱਲ ਸੁਣੋ ਵੀ ਆਪਾਂ ਬੈਠੇ ਹਾਂ ਸਾਰੇ ਹੀ, ਆਪਾਂ ਲੜਾਈ ਦੀਆਂ ਗੱਲਾਂ ਵੀ ਕਰ ਲਈਆਂ, ਹੈ ਨਾ, ਆਪਾਂ ਸਾਰਾ ਕੁਛ ਹੀ ਕਰ ਲਿਆ, ਪਰ ਲੇਕਿਨ ਵਜ੍ਹਾ ਇਹ ਆ ਵੀ ਆਪਾਂ ਅੱਜ ਜਿਹੜੀ ਆਪਣੀ ਫੌਜ ਦੇ ਵਿੱਚ ਜਵਾਨ ਜਾਂਦੇ ਆ ਜਾਂ ਆਪਣੀ ਜਨਰੇਸ਼ਨ ਆ ਜਾਂ ਆਪਣੇ ਪਰਿਵਾਰ ਨੂੰ, ਉਹ ਵੀ ਇੱਕ ਸਾਡਾ ਪਰਿਵਾਰ ਆ ਬਈ, ਉਹਨੂੰ ਆਪਾਂ ਕੀ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਦੇਣਾ ਚਾਹੁੰਦੇ ਹਾਂ ਵੀ
ਹਾਂਜੀ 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 ਹਾਂਜੀ। ਹੁਣ ਅਸੀਂ ਤਾਂ ਇਹ ਚਾਹੁੰਦੇ
ਸੇਧ ਦੇਣੀ ਚਾਹੁੰਦੇ ਆ ਅਸੀਂ।
ਸੇਧ ਦੇਣੀ ਚਾਹੁੰਦੇ ਹਾਂ।
ਹਾਂ ਵੀ ਇਹ ਜਿਹੜੇ ਬੱਚੇ ਆ, ਇਹਨਾਂ ਨੂੰ ਵੀ ਇਹੀ ਕਹੀਦਾ ਵੀ ਘਰੇ ਜੋ ਕੰਮ ਆ ਕੰਮ ਕਰੋ, ਪਰ ਪੜ੍ਹੋ ਵੱਧ,
ਹਾਂਜੀ।
ਹੂੰ
ਵੱਧ ਤੋਂ ਵੱਧ ਪੜ੍ਹੋ। ਵੀ ਜਿਹੜੀ ਅਸੀਂ ਆਪਦੀ ਕਬੀਲਦਾਰੀ ਨਹੀਂ ਨਜਿੱਠਣੀ,
ਹੂੰ
ਹੂੰ
ਵੀ ਜਿਹੜੀ ਸਾਡੀ ਕਮਾਈ ਆ ਹੁਣ ਤਾਂ ਜੀ ਤੁਹਾਨੂੰ ਦੇਣੀ ਆ, ਪੜ੍ਹਾਉਣਾ ਤੁਹਾਨੂੰ, ਵੀ ਪੜ੍ਹ ਲਓ।
ਬਿਲਕੁਲ।
ਹੂੰ ਠੀਕ ਆ।
ਤੇ
ਜੇ ਪੜ੍ਹ ਲਓਗੇ ਕਿਸੇ ਟਿਕਾਣੇ ਲੱਗ ਜਾਓਗੇ, ਨਹੀਂ ਅਸੀਂ ਤਾਂ ਜਿਹੜਾ ਕੋਈ ਕਰਨਾ ਸੀ ਕਰ ਲਿਆ।
ਹਾਂ, ਠੀਕ।
ਔਰ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਆਪਣੀ
ਹੁਣ ਇੱਕ ਗੁੱਡੀ ਆ, ਮੈਂ ਉਹਨੂੰ ਐਲਟ ਕਰਾਈ, ਐਲਟ
ਅੱਛਾ।
ਵੈਰੀ ਗੁੱਡ।
ਕਰ ਗਈ। ਮਤਲਬ ਮੁੰਡੇ ਕਹਿਣ ਲੱਗੇ ਵੀ ਭਾਈ ਬੀਬੀ ਅਸੀਂ ਤੈਨੂੰ ਬਾਹਰ ਨਹੀਂ ਭੇਜ ਸਕਦੇ, 25-30 ਲੱਖ ਰੁਪਈਆ ਲਾਵਾਂਗੇ ਅਸੀਂ, ਇੱਥੇ ਮੰਗਤੇ ਬਣ ਜਾਣਾ, ਅੱਜ ਅਸੀਂ ਰੋਟੀ ਖਾਂਦੇ, ਵੀ ਤੈਨੂੰ ਪੜ੍ਹਾਈ ਹੋਰ ਦੇਣੀ।
ਹਾਂ ਹਾਂ ਹੂੰ। ਅੱਛਾ
ਇਹਨਾਂ ਨੇ ਬੱਚਿਆਂ ਨੇ ਫਿਰ ਤੁਰ ਕੇ ਸੋਚ ਕੇ, ਗੁੱਡੀ ਆ ਉਹ ਵੀ ਐਲਟ ਕਰ ਗਈ, 6.5 ਬੈਂਡ ਲੈ ਗਈ। ਅੱਜ ਉਹ ਇੰਜੀਨੀਅਰ ਕੋਰਸ 'ਤੇ ਪਾਤਾ
ਅੱਛਾ,
ਚਲੋ
ਸਾਹਿਬਾਨ ਨੇ।
ਬਹੁਤ ਵਧੀਆ ਜੀ।
ਇਹ ਵੀ ਵਧੀਆ ਸੋਚ ਆ।
4.5 ਮਹੀਨੇ, 4.5 4.75 ਸਾਲ ਉਹਦੇ ਲੱਗਣੇ ਆ,
ਹੂੰ
ਵੈਰੀ ਗੁੱਡ।
20-25 ਹਜ਼ਾਰ ਰੁਪਈਆ ਮਹੀਨਾ ਖਰਚਾ ਆਉਂਦਾ, ਕੋਈ ਗੱਲ ਨਹੀਂ, ਅਸੀਂ ਹੁਣ ਕਿਤੇ ਲਿਜਾਣੇ ਨਹੀਂ,
ਹਾਂ ਹੂੰ
ਚਲੋ ਇਹ ਵੀ ਆਪਣੀ ਇੱਕ ਪਰਿਵਾਰਕ ਸੋਚ
ਇੰਨੀ ਨਹੀਂ।
ਹਾਂ, ਉਪਲਬਧੀ।
ਆ।
ਦੂਜੀ ਹੈ ਗੁੱਡੀ,
ਇੱਕ ਇਸੇ ਤਰ੍ਹਾਂ ਹੀ ਆਪਾਂ ਨਾ ਇੱਕ ਜਿਵੇਂ ਆਪਣੀ ਪਲਟਨ ਦੀ ਸੋਚ ਆ ਆਪਣੇ ਕਾਲੀ ਧਾਰ ਦੀ।
ਇਵੇਂ ਜੇ ਤੂੰ ਹੁਣ ਉਹ ਗੁੱਡੀ ਆ ਉਦੋਂ ਵੱਡੀ, ਉਹਨੂੰ ਸਰਾਭੇ ਨਰਸ ਸਟਾਫ ਨਰਸ ਕੋਰਸ 'ਤੇ ਪਾਤਾ,
ਵੈਰੀ ਗੁੱਡ, ਬਹੁਤ ਅੱਛਾ।
ਹੂੰ
12 ਪੜ੍ਹ ਗਈ ਭਾਈ, ਜੇ ਤੂੰ ਪੜ੍ਹਨਾ ਤਾਂ ਗਾਹਾਂ ਹੋਰ ਪੜ੍ਹ ਲੈ, ਨਹੀਂ ਤਾਂ ਤੇਰੇ
ਹੂੰ
ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਬਾਰੇ ਕੋਈ ਸੋਚੀਏ ਉਹਦੇ ਬਾਰੇ ਤਾਂ ਇਹ ਚਾਹੁੰਦੇ ਆ ਵੀ ਪਿੱਛਾ ਦੇਖੋ ਵੀ ਕੀ ਕਮਾਈ ਕਰੀ ਆ ਉਹਨਾਂ ਨੇ।
Very good.
ਹੂੰ।
ਜਿਹੜਾ ਬੰਦਾ ਤਾਂ ਫੇਰ ਹੀ ਉੱਠੂ ਜੇ ਆਪਦਾ ਪਿੱਛਾ ਦੇਖੂ, ਜੇ ਆਪਦਾ ਬੰਦੇ ਨੂੰ ਪਿੱਛੇ ਹੀ ਭੁੱਲ ਗਿਆ, ਬਾਕੀ ਫਿਰ ਉਹ ਵਰਤੂ ਕੀ ਨਾ ਵੀ ਬੰਦੇ ਪਿੱਛਾ ਭੁੱਲ ਗਏ।
ਬਿਲਕੁਲ।